ਕੈਨੇਡੀਅਨ ਸਰਕਾਰ ਵੱਲੋਂ ਪਿਛਲੇ ਦਿਨੀ ਇੱਕ ਬਿੱਲ ਪਾਸ ਹੋਇਆ ਜੀ ਉਹ ਬਿੱਲ ਪਾਸ ਦੇ ਤਹਿਤ ਕੋਈ ਵੀ ਦੇਸ਼ ਉਹਨਾਂ ਦੇ ਕੈਨੇਡਾ ਦੇ ਕੈਨੇਡਾ ਸਰਕਾਰ ਦੇ ਵਿੱਚ ਕੈਨੇਡਾ ਦੇਸ਼ ਦੇ ਵਿੱਚ ਉਹ ਦਖਲਅੰਦਾਜ਼ੀ ਨਹੀਂ ਕਰ ਸਕਦਾ ਸਰਦਾਰ ਹਰਦੀਪ ਸਿੰਘ ਨਿੱਜਰ ਜਿਹੜੇ ਸੀ ਉਹਨਾਂ ਦੀ ਅਸੈਸੀਨੇਸ਼ਨ ਜਿਹੜੀ ਸੀਗੀ ਉਹ ਹੋਈ ਸੋ ਜਦੋਂ ਇੱਕ ਕੈਨੇਡੀਅਨ ਕੈਨੇਡੀਅਨ ਸੋਇਲ ਦੇ ਉੱਤੇ ਔਰ ਇੱਕ ਸਾਡੀ ਕੈਨੇਡੀਅਨ ਧਾਰਮਿਕ ਸੰਸਥਾ ਜਿਹੜੀ ਸਿੱਖਾਂ ਦੀ ਉੱਥੇ ਔਰ ਵੀ ਕੰਸਟਿਟੂਐਂਸੀ ਦੇ ਵਿੱਚ ਹੋਇਆ ਤਾਂ ਉੱਥੇ ਲੋਕਾਂ ਦੇ ਵਿੱਚ ਬਹੁਤ ਸਾਰਾ ਭੈਅ ਔਰ ਬਹੁਤ ਸਾਰਾ ਰੂਸ ਵੀ ਪਾਇਆ ਜਾ ਰਿਹਾ ਸੀ ਪ੍ਰਧਾਨ ਮੰਤਰੀ ਜਿਹੜੇ ਸੀਗੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਸਾਡੇ ਕੋਲ ਐਬਿਡੈਂਸ ਹੈਗਾ ਕਿ ਦੇਰਜ ਅਲਾਈਜ਼ਡ ਇੰਟਰਫੀਰੈਂਸ ਹੈ ਗਿਆ ਫੋਰਨ ਏਜੰਟਸ ਦੀ ਜਿਹੜੀ ਇਹ ਕਿਲਿੰਗ ਹੋਈ ਹੈ ਉਹਦੇ ਵਿੱਚ ਸੀ ਐਪੀ ਹਰਦੀਪ ਸਿੰਘ ਨੇ ਜਰ ਦਾ ਨਾਮ ਲਿਆ ਵੀ ਉਸ ਤੋਂ ਬਾਅਦ ਤੁਸੀਂ ਜਾਦੇ ਪ੍ਰੇਰਿਤ ਹੋਏ ਤੁਹਾਨੂੰ ਲੱਗਦਾ ਹੈ ਕਿ ਉਸ ਤੋਂ ਪਹਿਲੇ ਵੀ ਸਰਕਾਰ ਦੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਜਿਹੜੇ ਫੋਰਨ ਸਰਕਾਰਾਂ ਹੈਗੀਆਂ ਦੂਜੀਆਂ ਵਿਦੇਸ਼ੀ ਸਰਕਾਰਾਂ ਨੇ ਸਾਡੀ ਧਰਤੀ ਦੇ ਉੱਤੇ ਦਖਲਅੰਦਾਜ਼ੀ ਕਰਦੀਆਂ ਨੇ ਇਹ ਦੂਜੀਆਂ ਪਾਰਟੀਆਂ ਨੇ ਚਾਹੇ ਉਪਲੋਕ ਬਕਵਾ ਚਾਹੇ ਐਨਡੀਪੀ ਚਾਹੇ ਉਹ ਗ੍ਰੀਨ ਪਾਰਟੀ ਜਾਂ ਖੱਜਟ ਪਾਰਟੀ ਉਹਨਾਂ ਦੇ ਨੁਮਾਇੰਦਿਆਂ ਕੋ ਵੀ ਜਿਹੜਾ ਸੀ ਇਹਨੂੰ ਲੈ ਕੇ ਗਿਆ ਪਹਿਲਾਂ ਤੇਰੀ سپورਟ ਚਾਹੀਦੀ ਇਹਨੂੰ ਜਿਹੜਾ ਮੋਸ਼ਨ ਨੂੰ سپورਟ ਹੋਵੇ। ਜੇ ਇਸ ਜਿਹੜੇ ਮੋਸ਼ਨ ਤੁਸੀਂ ਲਿਆਂਦਾ ਹੈਗਾ ਇਸ ਦੇ ਵਿੱਚ ਜਿਹੜੀ ਵਿਦੇਸ਼ੀ ਤਾਕਤਾਂ ਨੇ ਉਹ ਰੋਕਿਆ ਕਿਵੇਂ ਜਾਊ ਉਹਨਾਂ ਨੂੰ। ਮੈਂ ਹਰਪਾਲ ਸਿੰਘ ਸੁਨਾਮ ਅਬਜੀਦ ਦਾ ਸਵਾਗਤ ਕਰਦਾ ਹਾਂ। ਹਰ ਇੱਕ ਦੇਸ਼ ਆਪਣੀਆਂ ਹੱਦਾਂ ਸਰਹੱਦਾਂ ਨੂੰ ਤੇ ਆਪਣੇ ਲੋਕ ਜਿਹੜੇ ਉੱਥੇ ਵਸਿੰਦੇ ਰਹਿੰਦੇ ਆ ਉਹਨਾਂ ਦੀ ਸੁਰੱਖਿਆ ਲਈ ਹਮੇਸ਼ਾ ਤਤਪਰ ਤਿਆਰ ਰਹਿੰਦੇ ਆ ਕੈਨੇਡੀਅਨ ਸਰਕਾਰ ਵੱਲੋਂ ਪਿਛਲੇ ਦਿਨੀ ਇੱਕ ਬਿੱਲ ਪਾਸ ਹੋਇਆ ਜੀ ਉਹ ਬਿੱਲ ਪਾਸ ਦੇ ਤਹਿਤ ਕੋਈ ਵੀ ਦੇਸ਼ ਉਹਨਾਂ ਦੇ ਕੈਨੇਡੀਅਨ ਦੇ ਕੈਨੇਡਾ ਸਰਕਾਰ ਦੇ ਵਿੱਚ ਕੈਨੇਡਾ ਦੇਸ਼ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ ਕਾਨੂੰਨ ਹੈ ਉਸ ਦੇ ਬਾਰੇ ਦੱਸਣ ਦੇ ਲਈ ਸਾਡੇ ਕੋਲ ਨੇ ਅੱਜ ਮੈਂਬਰ ਆਫ ਪਾਰਲੀਮੈਂਟ ਕੈਨੇਡੀਅਨ ਸ੍ਰੀ ਸਰਦਾਰ ਸੁਖਵਿੰਦਰ ਸਿੰਘ ਦੀ तालीਵਾਦ ਜਿਹੜੇ ਕਿ ਆਮ ਕਰਕੇ ਸੁਖ तालीਵਾਦ ਦੇ ਨਾਲ ਜਾਣੇ ਜਾਂਦੇ ਆ ਤਾਲੀਵਾਦ ਸਾਹਿਬ ਪਹਿਲੇ ਤੁਹਾਡਾ ਸਵਾਗਤ ਹੈ ਵਾਈਫੁਰਜੀ ਖਾਲਸਾ ਵਾਈਫੁਰਜੀ ਫਤੇ ਸਰਦਾਰ ਪਾਲ ਸਿੰਘ ਜੀ ਮੇਰੇ ਵੱਲੋਂ ਤੁਹਾਨੂੰ ਔਰ ਪੰਜਾਬੀ ਲੋਕ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਧੰਨਵਾਦ ਤੁਸੀਂ ਮੈਨੂੰ ਉਹਨਾਂ ਦੇ ਰਿਵਿਊ ਕਰਨ ਜਾ ਰਹੇ ਹੋ ਤਾਲੀਵਾਦ ਸਾਹਿਬ ਪਹਿਲੇ ਦੱਸੋ ਜਿਹੜਾ ਇਹ ਬਿੱਲ ਪਾਸ ਹੋਇਆ ਇਹ ਬਿੱਲ ਹੈ ਕੀ ਹੈ ਤੇ ਇਹ ਕਿਸ ਤਰ੍ਹਾਂ ਵਰਕ ਕਰੇਗਾ ਅ ਦੇਖੋ ਸਾਰਨਾ ਪਹਿਲਾਂ ਤਾਂ ਇਹ ਸੀਗਾ ਕਿ ਇਹ ਮੋਸ਼ਨ ਦੀ ਗੱਲ ਕਰਦੇ ਹੈਗੇ ਆਪਾਂ ਜਦੋਂ M112 ਜਿਹੜਾ ਸੀਗਾ ਉਹ ਪਾਰਲੀਮੈਂਟ ਚ ਲੈ ਕੇ ਆਂਦਾ ਕਿਉਂਕਿ ਤੁਹਾਨੂੰ ਪਤਾ ਤੁਹਾਡੇ ਦਰਸ਼ਕਾਂ ਨੂੰ ਵੀ ਪਤਾ ਕਿ ਸਰਦਾਰ ਹਰਦੀਪ ਸਿੰਘ ਨਿੱਜਰ ਜਿਹੜੇ ਸੀ ਉਹਨਾਂ ਦੀ ਅਸੈਸਿਨੇਸ਼ਨ ਜਿਹੜੀ ਸੀਗੀ ਉਹ ਹੋਈ ਸੋ ਜਦੋਂ ਇੱਕ ਕੈਨੇਡੀਅਨ ਕੈਨੇਡੀਅਨ ਸੋਇਲ ਦੇ ਉੱਤੇ ਔਰ ਇੱਕ ਸਾਡੀ ਕੈਨੇਡੀਅਨ ਧਾਰਮਿਕ ਸੰਸਥਾ ਜਿਹੜੀ ਸਿੱਖਾਂ ਦੀ ਉੱਥੇ ਔਰ ਮੇਰੀ ਕੰਸਟੀਟੂਐਂਸੀ ਦੇ ਵਿੱਚ ਹੋਇਆ ਤਾਂ ਉੱਥੇ ਲੋਕਾਂ ਦੇ ਵਿੱਚ ਬਹੁਤ ਸਾਰਾ ਅਤੇ ਬਹੁਤ ਸਾਰਾ ਰੂਸ ਵੀ ਪਾਇਆ ਜਾ ਰਿਹਾ ਸੀ ਅ ਔਰ ਜਦੋਂ ਉਹਨੂੰ ਦੇਖ ਮੱਧਨੇ ਜੇ ਰੱਖਦੇ ਆ ਉਸ ਤੋਂ ਬਾਅਦ ਜਿਹੜਾ ਸੀਗਾ ਇਹ ਪਟੀਸ਼ਨ ਇਹਨਾਂ ਨੇ ਇੱਕ ਜਾਰੀ ਕੀਤੀ ਜਿਹੜੀ ਮੈਂ ਸਪான்ਸਰ ਕੀਤੀ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਗੁਰਦਾਰ ਸਾਹਿਬ ਤੇ ਉਹਨਾਂ ਦੀ ਕਮੇਟੀ ਨੇ ਜਿਹੜੀ ਸੀਗੀ ਉਹ ਪੇਸ਼ ਕੀਤੀ ਉਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜਿਹੜੇ ਸੀਗੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਸਾਡੇ ਕੋ ਐਵੀਡੈਂਸ ਹੈਗਾ ਕਿ ਦੇਰਜ ਅਲਾਈਜ਼ਡ ਇੰਟਰਫੀਰੈਂਸ ਹੈਗੀ ਆ ਫੋਰਨ ਏਜੰਟਸ ਦੀ ਜਿਹੜੀ ਇਹ ਕਿਲਿੰਗ ਹੋਈ ਆ ਉਹਦੇ ਵਿੱਚ ਤਾਂ ਉੱਥੋਂ ਫਿਰ ਜਿਹੜਾ ਸੀਗਾ ਮੈਂ ਪ੍ਰੇਰਿਤ ਹੋਇਆ ਪ੍ਰੇਰਿਤ ਹੋ ਕੇ ਜਿਹੜਾ ਸੀਗਾ ਬਿਲ ਐਮ ਜਿਹੜਾ ਆਪਣਾ ਮੋਸ਼ਨ 1 1 2 ਲੈ ਕੇ ਆਂਦਾ ਔਰ ਉਹਦੇ ਵਿੱਚ ਇਹੀ ਸੀਗਾ ਕਿ ਜਿਹੜੇ ਸਾਡੇ ਕੈਨੇਡੀਅਨ ਲੋਕ ਨੇ ਉਹਨਾਂ ਦੀ ਇੰਟੀਮੀਡੇਸ਼ਨ ਉਹਨਾਂ ਨੂੰ ਜਿਹੜੇ ਥ੍ਰੈਟ ਤੇ ਵਾਇਲੈਂਸ ਉਹਨਾਂ ਤੇ ਹੈਗੀ ਆ ਬਾਹਰਲੇ ਮੁਲਕਾਂ ਵੱਲੋਂ ਚਾਹੇ ਹੋ ਅੰਡੀਆ ਚਾਹੇ ਉਹ ਰਸ਼ੀਆ ਚਾਹੇ ਉਹ ਚਾਈਨਾ ਚਾਹੇ ਉਹ ਰਾਨ ਜਾਂ ਹੋਰ ਕੰਟਰੀਜ਼ ਹੈਗੀਆਂ ਉਹਨਾਂ ਨੂੰ ਇਫੈਕਟਿਵ ਤਰੀਕੇ ਨਾਲ ਨਜਿੱਠਣ ਲਈ ਜਿਹੜਾ ਸੀ ਸਰਕਾਰ ਨੂੰ ਕਿਹਾ ਗਿਆ ਉਹਦੇ ਵਿੱਚ ਵੀ ਜਿਹੜੇ ਨੇ ਟੁੱਕ ਦੇ ਕਦਮ ਜਿਹੜੇ ਆ ਚੱਕੇ ਜਾਣ ਹਰ ਇੱਕ ਜਿਹੜਾ ਸੰਭਵ ਕਦਮ ਚੱਕਿਆ ਜਾਵੇ ਤਾਂ ਕਿ ਜਿਹੜੀ ਇਹ ਇੰਟਰਫੀਅਰੈਂਸ ਹੈਗੀ ਆ ਇਹ ਰੋਕੀ ਜਾਵੇ ਔਰ ਕੈਨੇਡੀਅਨ ਜਿਹੜੇ ਨੇ ਉਹ ਆਪਣੇ ਦੇਸ਼ ਕੈਨੇਡਾ ਦੇ ਵਿੱਚ ਸੇਫ ਮਹਿਸੂਸ ਕਰ ਸਕਣ ਔਰ ਰਹਿ ਸਕਣ ਜੀ ਜੀ ਤੁਸੀਂ ਇਹ ਭਾਈ ਹਰਦੀਪ ਸਿੰਘ ਨੀਜਰ ਦਾ ਨਾਮ ਲਿਆ ਵੀ ਉਸ ਤੋਂ ਬਾਅਦ ਤੁਸੀਂ ਜਾਦੇ ਪ੍ਰੇਰਿਤ ਹੋਏ ਤੁਹਾਨੂੰ ਲੱਗਦਾ ਕਿ ਉਸ ਤੋਂ ਪਹਿਲੇ ਵੀ ਸਰਕਾਰ ਦੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਜਿਹੜੇ ਫੋਰਨ ਸਰਕਾਰਾਂ ਹੈਗੀਆਂ ਦੂਜੀਆਂ ਵਿਦੇਸ਼ੀ ਸਰਕਾਰਾਂ ਨੇ ਸਾਡੀ ਧਰਤੀ ਦੇ ਉੱਤੇ ਦਖਲ ਅੰਦਾਜ਼ੀ ਕਰਦੀਆਂ ਨੇ ਇਹ ਦੇਖੋ ਬਿਲਕੁਲ ਜੇ ਜਦੋਂ ਦੇਖਦੇ ਹੈਗੇ ਆ ਤੇ ਉਹਨ ਸਾਡੇ ਮੈਂਬਰ ਆਫ ਪਾਰਲੀਮੈਂਟ ਜਿਹੜੇ ਮਾਈਕਲ ਚੌਂਗ ਨੇ ਉਹਨਾਂ ਨੂੰ ਵੀ ਇੰਟੀਮੀਡੇਟ ਕੀਤਾ ਗਿਆ ਚਾਈਨਾ ਦੇ ਜਿਹੜੇ ਸੀਗੇ ਏਜੰਟਸ ਉਹਨਾਂ ਵੱਲੋਂ ਇਸ ਸਮੇਂ ਸਮੇਂ ਮੁਤਾਬਕ ਜਿਹੜਾ ਸੀ ਹੁਣ ਉਸ ਤੋਂ ਪਹਿਲਾਂ ਜਦੋਂ ਮੈਂ ਬੈਕ ਜਾਮਾ ਜਦੋਂ ਇਹਨਾਂ ਨੇ ਪਟੀਸ਼ਨ ਲਿਆਂਦੀ ਸੀ ਜੈਨੋਸਾਈਡ ਤੇ 1984 ਦੇ ਉਹ ਪੇਸ਼ ਕੀਤੀ ਉੱਥੋਂ ਜਿਹੜੀ ਸੀਗੀ ਉੱਥੋਂ ਵੀ ਮੈਨੂੰ ਜਿਹੜੀ ਸੀ ਉਹ ਇੰਟੀਮੀਡੇਸ਼ਨ ਹੁੰਦੀ ਕਿਉਂਕਿ ਉਦੋਂ ਹਿੰਦੁਸਤਾਨ ਦੀ ਸਰਕਾਰ ਸੀ ਉਸ ਵੇਲੇ ਦੀ ਮੌਜੂਦਾ ਜਿਹੜੀ ਉਸ ਵੇਲੇ ਉਹਨਾਂ ਇੱਕੋ ਇੱਕ ਸਮੇਂ ਸਮੇਂ ਮੁਤਾਬਕ ਜਿਹੜਾ ਇਹ ਕੱਲੇ ਆਰਮਸ ਸ਼ਹਿਰੀ ਵੀ ਮੇਰੇ ਕੋ ਆਕੇ ਦੱਸਦੇ ਸੀ ਵੀ ਕੋਈ ਕਿਸੇ ਦਾ ਵੀਜ਼ਾ ਰੋਕਿਆ ਜਾਂਦਾ ਕੋਈ ਇਹ ਵੀ ਕਹਿੰਦੇ ਸੀ ਵੀ ਚਾਈਨਾ ਨੇ ਇੱਥੇ ਆ ਕੇ ਪੁਲਿਸ ਸਟੇਸ਼ਨ ਬਣਾ ਲਏ ਨੇ ਈਰਾਨ ਦੇ ਵਿੱਚੋਂ ਪਰਸ਼ੀਨ ਕਮਿਊਨਿਟੀ ਜਿਹੜੀ ਆ ਉਹ ਵੀ ਤੰਗ ਆਈ ਹੋਈ ਸੀ ਜਿਹੜੇ ਨੇ ਇਹ ਯੂਕਰੇਨੀਅਨ ਲੋਕ ਜਿਹੜੇ ਸੀ ਉਹ ਰਸ਼ੀਆ ਤੋਂ ਤਾਂ ਗਏ ਹੋ ਸੋ ਇੱਕਲਾ ਇਸ ਜਿਹੜੇ ਵੱਖੋ ਵੱਖਰੇ ਦੇਸ਼ ਆ ਇਹ ਸਮੇਂ-ਸਮੇਂ ਮੁਤਾਬਕ ਜਿਹੜੀ ਆ ਉਹ ਇੰਟਰਫੀਰੀਅਸ ਤਾਂ ਕਰਦੇ ਰਹੇ ਪਰ ਕੈਨੇਡੀਅਨ ਸੋਇਲ ਦੇ ਉੱਤੇ ਆ ਕੇ ਇੱਕ ਕੈਨੇਡੀਅਨ ਦਾ ਜਿਹੜਾ ਕਤਲ ਕਰਨਾ ਜਿਹੜਾ ਉਹਨੂੰ ਅਸੈਸੀਨੇਟ ਕਰਨਾ ਇਹ ਜਿਹੜੀ ਸੀਗੀ ਇਹ ਪਹਿਲੀ ਘਟਨਾ ਸੁਣਨ ਦੇ ਵਿੱਚ ਆਈ ਔਰ ਆਈ ਹੈਗੀ ਜਿਹੜੀ ਇਤਿਹਾਸ 'ਚ ਜੀ ਤੇ ਜਿਹੜੇ ਵਿਦੇਸ਼ੀ ਦਖਲ ਅੰਦਾਜ਼ੀ ਹੈ ਲੋਕ ਜਾਣਨਾ ਚਾਹੁੰਦੇ ਆ ਉਹ ਕਿਸ ਤਰ੍ਹਾਂ ਦੀ ਦਖਲ ਅੰਦਾਜ਼ੀ ਹੁੰਦੀ ਹੈ ਜ਼ਿਆਦਾਤਰ ਜੀ ਦੇਖੋ ਦਖਲ ਅੰਦਾਜ਼ੀ ਜਿਹੜੀ ਹੈਗੀ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਉਹਦੇ ਵਿੱਚ ਕਿਉਂਕਿ ਉਹਨਾਂ ਦਾ ਪੂਰਾ ਜੋਰ ਲੱਗਿਆ ਹੁੰਦਾ ਬਾਹਰੀਆਂ ਸਰਕਾਰਾਂ ਦਾ ਕਿ ਜਿਹੜੀ ਉਹਨਾਂ ਦੀ ਗੱਲ ਹੈਗੀ ਆ ਉਹ ਚਾਹੇ ਉਹ ਸਾਡੀਆਂ ਕਾਰਪੋਰੇਸ਼ਨਸ ਨੇ ਚਾਹੇ ਸਾਡੇ ਪੋਲੀਟਿਕਲ ਅਧਾਰ ਨੇ ਉਹਨਾਂ ਦੇ ਵਿੱਚ ਉਹਨਾਂ ਦੀ ਗੱਲਬਾਤ ਚੱਲੇ ਜਿਹੜਾ ਕੋਈ ਹਿਊਮਨ ਰਾਈਟਸ ਦੇ ਅਗੇਂਸਟ ਗੱਲ ਕਰਦਾ ਕਿਉਂਕਿ ਬਹੁਤ ਜਿਹੜੇ ਮੁਲਕਾਂ ਦੇ ਨਾਮ ਆ ਪਹਿਲਾਂ ਲਏ ਉਹਨਾਂ ਦੇ ਵਿੱਚ ਹਿਊਮਨ ਰਾਈਟਸ ਦੀ ਸਮੱਸਿਆ ਸਮੇਂ-ਸਮੇਂ ਤੇ ਮੁਤਾਬਕ ਚੱਲਦੀਆਂ ਰਹਿੰਦੀਆਂ ਜਦੋਂ ਕੋਈ ਵੀ ਚਾਹੇ ਉਹ ਆਰਡੀਨਰੀ ਜਿਹੜਾ ਸਧਾਰਨ ਨਾਗਰਿਕ ਹੈਗਾ ਕੈਨੇਡਾ ਦਾ ਉਹ ਜਾਂ ਜੇ ਕੋਈ ਸਰਕਾਰੀ ਚੁਣਿਆ ਹੋਇਆ ਨੁਮਾਇੰਦਾ ਉਹ ਕੋਸ਼ਿਸ਼ ਕਰਦਾ ਤਾਂ ਉਹਨਾਂ ਨੂੰ ਵੱਖੋ ਵੱਖਰੇ ਢੰਗਾਂ ਦੇ ਨਾਲ ਜਿਸ ਤਰ੍ਹਾਂ ਦੱਸਿਆ ਕਿ ਉਹ ਤਰੀਕੇ ਪਾਇਆ ਜਾਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਉਹ ਰੋਕਿਆ ਜਾਵੇ ਔਰ ਪੋਲਿਟੀਕਲ ਸਿਸਟਮ ਦੇ ਵਿੱਚ ਵੀ ਇੱਥੇ ਜਿਹੜੀ ਇੰਟਰਫੀਅਰੈਂਸ ਕਰਨ ਦੀ ਜਿਹੜੀ ਹੈਗੀ ਆ ਉਹੋ ਗੱਲ ਕੀਤੀ ਜਾਵੇ ਤਾਂ ਕਿ ਉਹ ਨੁਮਾਇੰਦੇ ਜਿਹੜੇ ਆ ਉਹ ਚੁਣੇ ਜਾਣ ਭੇਜੇ ਜਿਨ੍ਹਾਂ ਦੀ ਗੱਲ ਕੀਤੀ ਜਾਵੇ ਜਿਹੜੇ ਉਹਨਾਂ ਸਰਕਾਰਾਂ ਦੇ ਹੱਕ 'ਚ ਬੋਲਣ ਜਿਹੜੇ ਉਹਨਾਂ ਦੇ ਚਿਹਤੇ ਹੋਣ ਚਿਹਤੇ ਹੋਣਾ ਇਹ ਗੱਲ ਬਿਲਕੁਲ ਸਹੀ ਗਈ ਜੀ ਇਸ ਜਿਹੜੇ ਮੋਸ਼ਨ ਤੁਸੀਂ ਲਿਆਂਦਾ ਹੈਗਾ ਇਸ ਦੇ ਵਿੱਚ ਜਿਹੜੀਆਂ ਵਿਦੇਸ਼ੀ ਤਾਕਤਾਂ ਨੇ ਉਹ ਰੋਕਿਆ ਕਿਵੇਂ ਜਾਊ ਉਹਨਾਂ ਨੂੰ ਬਿਲਕੁਲ ਤੁਸੀਂ ਬਹੁਤ ਵਧੀਆ ਪੁਆਇੰਟ ਜਿਹੜਾ ਅਸੀਂ ਉਹ ਰੇਜ ਕੀਤਾ ਇਹ ਜਦੋਂ ਮੈਂ ਮੋਸ਼ਨ ਫਰਮਰੀ ਦੇ ਵਿੱਚ ਲੈ ਕੇ ਆਂਦਾ ਤਾਂ ਸਭ ਤੋਂ ਪਹਿਲਾਂ ਤਾਂ ਜਿਹੜੀ ਸੀ ਸਾਰੀ ਸਿੱਖ ਕੌਕਸ ਨੇ ਇਹਨੂੰ ਡਰਾਫਟ ਕੀਤਾ ਸਾਰਿਆਂ ਨੇ ਰਲ ਕੇ ਉਹਦੇ ਵਿੱਚ ਕੋਈ ਵੀ ਜਿਹੜੀ ਸੀਗੀ ਉਹ ਸਾਡੀ ਰਾਏ ਸੀ ਜਿੰਨੇ ਵੀ ਸਿੱਖ ਮੈਂਬਰ ਆ ਪਾਰਲੀਮੈਂਟ ਸੀ ਉਸ ਤੋਂ ਬਾਅਦ ਲਿਬਰਲ ਦੇ ਉਸ ਤੋਂ ਬਾਅਦ ਜਦੋਂ ਇਹ ਦੇਖਦੇ ਹੈਗੇ ਆ ਮਿੰਿਸਟਰ ਜਿਹੜੇ ਡੋਮਿਨਿਕ ਲਵਲਾ ਹੈਗੇ ਐਸ ਵੇਲੇ ਪਬਲਿਕ ਸੇਫਟੀ ਮਿੰਿਸਟਰ ਉਹਨਾਂ ਨਾਲ ਗੱਲ ਕੀਤੀ ਉਹਨਾਂ ਦੇ ਡਿਪਾਰਟਮੈਂਟ ਨਾਲ ਗੱਲ ਕੀਤੀ ਉਹਨਾਂ ਦੀ ਵੀ ਜਿਹੜੀ ਪੁਲੀਸ سپورਟ ਜਿਹੜੀ ਸੀ ਉਹ ਹਾਸਲ ਸੀ ਇਸੇ ਤਰ੍ਹਾਂ ਪ੍ਰਧਾਨ ਮੰਤਰੀ ਦੇ ਦਫ਼ਤਰ ਦੀ ਵੀ سپورਟ ਜਿਹੜੀ ਸੀ ਉਹ ਮੈਂ ਹਾਸਲ ਕੀਤੀ ਉਸ ਤੋਂ ਬਾਅਦ ਮੈਂ ਜਿਹੜਾ ਸੀਗਾ ਦੂਸਰੀਆਂ ਜਿਹੜੀਆਂ ਆਰਗੇਨਾਈਜੇਸ਼ਨ ਦੂਜੀਆਂ ਪਾਰਟੀਆਂ ਨੇ ਚਾਹੇ ਉਹ ਬਲੋਕ ਕਬਕਾ ਚਾਹੇ ਐਨਡੀਪੀ ਚਾਹੇ ਉਹ ਗ੍ਰੀਨ ਪਾਰਟੀ ਜਾਂ ਕੰਜ਼ਰਟ ਪਾਰਟੀ ਉਹਨਾਂ ਦੇ ਨੁਮਾਇੰਦਿਆਂ ਕੋ ਵੀ ਜਿਹੜਾ ਸੀ ਇਹਨੂੰ ਲੈ ਕੇ ਗਿਆ ਪਹਿਲਾ ਤਾਂ ਇਹਦੀ ਸਪੋਰਟ ਚਾਹੀਦੀ ਵੀ ਇਹਨੂੰ ਜਿਹੜਾ ਮੋਸ਼ਨ ਨੂੰ ਸਪੋਰਟ ਹੋਵੇ ਔਰ ਦੂਸਰਾ ਉਹ ਐਡਵੋਕੇਸੀ ਵੀ ਕੀਤੀ ਸਮੇਂ-ਸਮੇਂ ਮਤਾਵਕ ਕਿ ਜਿਹੜਾ ਜਿਹੜੀ ਇਹ ਦੂਰ ਦੇਸ਼ੀ ਨੂੰ ਲੈ ਕੇ ਸਾਨੂੰ ਸਰਕਾਰ ਨੂੰ ਚੱਲਣਾ ਪੈਣਾ ਮੋਸ਼ਨ ਦੇ ਵਿੱਚ ਤਾਂ ਕਲੀਅਰਲੀ ਪਤਾ ਸੀਗਾ ਸਰਕਾਰ ਨੂੰ ਵੀ ਕੀ ਅਸੀਂ ਡਿਮਾਂਡ ਕਰ ਰਹੇ ਹਾਂ ਕੀ ਲੋਕ ਕਰ ਰਹੇ ਆ ਔਰ ਕੀ ਸਮੇਂ ਦਾ ਜਿਹੜਾ ਮੌਕਾ ਸਮੇਂ ਦਾ ਉਹਨੂੰ ਕੀ ਕਹਿੰਦੇ ਆ ਇਸ ਵਿੱਚ ਸਮਾਂ ਐਸ ਵੇਲੇ ਜਿਹੜਾ ਹੈਗਾ ਉਹ ਕੀ ਜਿਹੜਾ ਉਹ ਚਾਹੁੰਦਾ ਹੈਗਾ ਤਾਂ ਕਿ ਅਸੀਂ ਇਹਨੂੰ ਠੱਲ ਪਾ ਸਕੀਏ ਉਹਦੇ ਲਈ ਜਿਹੜਾ ਹੈਗਾ ਉਹਦਾ ਅਸਰ ਜਿਹੜਾ ਆਲਰੇਡੀ ਸ਼ੁਰੂ ਹੋ ਗਿਆ ਜੇ ਦੇਖਿਆ ਜਾਵੇ ਤਾਂ ਉਹਦੇ ਵਿੱਚ ਸਰਕਾਰ ਨੇ ਆਪ ਦਾ ਕਿਉਂਕਿ ਸਾਡਾ ਤਾਂ ਮੋਸ਼ਨ ਲੈ ਕੇ ਆਂਦਾ ਜੀ ਨਾ ਵੀ ਸਰਕਾਰ ਕਦਮ ਚੁੱਕੇ ਤਾਂ ਸਰਕਾਰ ਨੇ ਠੁਕਦਾ ਕਦਮ ਜਿਹੜਾ ਚੁੱਕਿਆ ਉਹ ਬਿਲ ਸੀ 70 ਜਿਹੜਾ ਉਹ ਲੈ ਕੇ ਆਂਦਾ ਕਿਉਂਕਿ ਬਿਲ ਸੀ 70 ਜਿਹੜਾ ਹੈਗਾ ਉਹ ਫੋਰਨ ਜਿਹੜੀ ਇੰਟਰਫੀਅਰੈਂਸ ਦੇ ਨਾਲ ਆ ਉਹ ਡੀਲ ਕਰੂਗਾ ਔਰ ਉਹਦੇ ਵਿੱਚ ਜਿਹੜਾ ਹੈਗਾ ਜਿਹੜੀਆਂ ਸਾਰੀਆਂ ਚੀਜ਼ਾਂ ਚਾਹੀਦੀਆਂ ਹੈਗੀਆਂ ਉਹ ਇਸ਼ੂ ਜਿਹੜੇ ਨੇ ਉਹਦੇ ਵਿੱਚ ਉਹਨਾਂ ਨੇ ਐਡਰੈਸ ਕਰੇ ਹੈਗੇ ਆ ਅੱਛਾ ਜਿਵੇਂ ਤੁਸੀਂ ਜਿਹੜੇ ਇਸ ਬਿੱਲ ਦੇ ਬਾਰੇ ਦੱਸਿਆ ਜਿਹੜੇ ਫੈਡਰਲ ਸਰਕਾਰ ਨੇ ਲਿਆਂਦਾ ਜੇ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਦਖਲਅੰਦਾਜ਼ੀ ਹਜੇ ਵੀ ਨਹੀਂ ਰੁਕ ਰਹੀ ਹੈ ਉਸ ਦਾ ਅੱਗੇ ਕੀ ਕੰਮ ਹੋ ਸਕਦਾ ਜੀ ਫਿਰ ਉਹਦੇ ਹਾਂ ਬਿਲਕੁਲ ਤੁਸੀਂ ਸਰਪਾਸ ਨੇ ਜਿਹੜੀ ਇੱਕ ਗੱਲ ਬਹੁਤ ਵਧੀਆ ਗੱਲ ਕੀਤੀ ਵੀ ਇਹ ਜਿਹੜੀ ਜਿਹੜੀ ਦਖਲਅੰਦਾਜ਼ੀ ਹੁਣ ਕਿਉਂਕਿ ਦੇਖੋ ਜਿਹੜਾ ਸਾਡਾ ਕੈਨੇਡੀਅਨ ਪਹਿਲਾਂ ਤਾਂ ਸੀ ਵੀ ਬਜਟ ਆਇਆ ਬਜਟ ਦੇ ਵਿੱਚ ਅਸੀਂ ਐਡੀਸ਼ਨਲ ਫੰਡ ਜਿਹੜੇ ਸੀਗੇ ਉਹ ਸਾਡੀ ਸੀਸ ਜਿਹੜੀ ਕੈਨੇਡੀਅਨ ਇੰਟੈਲੀਜੈਂਸ ਜਾਂ ਸਾਡੀ ਜਿਹੜੀ ਹੈਗੀ ਆ ਸਕਿਉਰਿਟੀ ਐਂਡ ਇੰਡਾਇਨ ਇੰਟੈਲੀਜੈਂਸ ਉਹਨੂੰ ਅਸੀਂ ਵਾਧੂ ਫੰਡ ਦੇ ਦਿੱਤੇ ਤਾਂ ਕਿ ਉਹ ਆਪਣਾ ਰੈਂਪ ਅਪ ਕਰ ਸਕਣ ਜਿਹੜੇ ਬਣਦੇ ਰਿਸੋਰਸ ਆਰ ਸੀ ਐਮ ਪੀ ਸਾਡੀ ਜਿਹੜੀ ਨੈਸ਼ਨਲ ਪੁਲਿਸ ਫੋਰਸ ਹੈਗੀ ਆ ਨ ਬਾਰਡਰ ਸਰਸ ਹੈਗੀਆਂ ਉਥੇ ਜਿਹੜਾ ਸੀ ਉਹਨਾਂ ਨੂੰ ਅਸੀਂ ਐਡੀਸ਼ਨਲ ਜਿਹੜੀ ਸੀਗੇ ਰਿਸੋਰਸਸ ਪ੍ਰੋਵਾਈਡ ਕੀਤੇ ਉਹਦੇ ਨਾਲ ਨਾਲ ਹੀ ਜਿਹੜਾ ਸਾਡਾ ਹੁਣ ਜਿਹੜਾ ਜਿਹੜਾ ਸਕਿਉਰਿਟੀ ਐਕਟ ਹੈਗਾ ਉਹ 40 ਸਾਲ ਪੁਰਾਣਾ ਹੈਗਾ ਜੀ ਠੀਕ ਹੈ ਨਾ ਹੁਣ ਸਮੇ ਦੇ ਨਾਲ ਤੁਸੀਂ ਦੇਖੋ ਟੈਕਨੋਲੋਜੀ ਜੀ ਵੀ ਚੇਂਜ ਹੋ ਗਈਆਂ ਔਰ ਲਾਬ ਵੀ ਜਿਹੜੇ ਨੇ ਸੋ ਉਹਨੂੰ ਉਹ ਜਿਹੜਾ ਹੈ ਉਹਦੇ ਵਿੱਚ ਕੀ ਹੈ ਇਹ ਕਿਤਨਾ ਜਿਹੜਾ ਮੋਡਰਨਾਈਜੇਸ਼ਨ ਕਰਨੀ ਸਿਕਿਉਰਿਟੀ ਐਕਟ ਦੀ ਔਰ ਦੂਸਰਾ ਜਿਹੜਾ ਹੈਗਾ ਮੇਕ ਸ਼ੂਰ ਕਰਨਾ ਕਿ ਬਣਦੇ ਲਾ ਜਿਹੜੇ ਨੇ ਢੁੱਕਦੇ ਲਾ ਵੀ ਜਿਹੜੇ ਨੇ ਉਹਨੂੰ ਵੀ ਅਸੀਂ ਉਹ ਕਰੀਏ ਆਪਣਾ ਰੀਬੈਂਪ ਤਾਂ ਕਿ ਜਿਹੜਾ ਉਸ ਤਰੀਕੇ ਨਾਲ ਉਹਨਾਂ ਨੂੰ ਸੁਝਾਵਾ ਹੋ ਸਕਣ ਔਰ ਨਮੀਆਂ ਟੈਕਨੋਲੋਜੀ ਨੂੰ ਮੀਟ ਕਰਨ ਲਈ ਜਿਹੜੇ ਉਹ ਸੀਸੇ ਨੂੰ ਉਹਦੇ ਵਿੱਚ ਜਿਹੜੇ ਨੇ ਜਾਂ ਸਾਡੀਆਂ ਲਾ এনਫੋਰਸਮੈਂਟ ਏਜੰਸੀ ਨੇ ਉਹਨਾਂ ਨੂੰ ਟੂਲ ਪ੍ਰੋਵਾਈਡ ਕੀਤੇ ਜਾਣ ਤਾਂ ਕਿ ਕਿਉਂਕਿ ਇਸ ਵੇਲੇ ਉਹਨਾਂ ਕੋਲ ਕਈ ਟੂਲ ਜੈਸੇ ਹੈ ਨਹੀਂ ਜਿਹੜੇ ਮਾਡਰਨ ਡਿਜੀਟਲ ਟੈਕਨੋਲੋਜੀ ਜਿਹੜੀ ਹੈਗੀ ਉਹਨੂੰ ਉਹ ਡੀਲ ਕਰ ਸਕਦੇ ਆ ਔਰ ਦੂਸਰਾ ਇਹ ਹੈਗਾ ਕਿ ਇਸ ਵੇਲੇ ਜਿਹੜੀ ਸਾਡੀ ਇੰਟੈਲੀਜੈਂਸ ਜਿਸੀ ਸਿਰਫ ਸਿਰਫ ਕੈਨੇਡਾ ਦੇ ਵਿੱਚ ਹੀ ਉਹ ਗ੍ਰੈਂਡ ਕਰ ਸਕਦੇ ਬਾਹਰਲੇ ਦੇਸ਼ਾਂ ਚ ਉਹ ਨਹੀਂ ਉਹਨੂੰ ਅਸੀਂ ਮਾਡਰਨਾਈਜ਼ ਕਰਾਂਗੇ ਕਿ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀ ਉਹ ਇੰਟੈਲੀਜੈਂਸ ਆ ਉਹ ਇਕੱਠੀ ਕਰ ਸਕਣ ਔਰ ਨਾਲ ਹੀ ਜਿਹੜਾ ਹੈ ਕਿ ਕੋਈ ਵੀ ਜਿਹੜਾ ਬਾਹਰੀ ਅਨਸਰ ਆ ਉਹ ਇੱਥੇ ਆ ਕੇ ਚਾਹੇ ਉਹ ਕਿਸੇ ਕਾਰਪੋਰੇਸ਼ਨ ਨੂੰ ਲ lobby ਕਰਦਾ ਚਾਹੇ ਉਹ ਕਿਸੇ ਵੀ ਆਰਡਰ ਆਫ ਗਵਰਨਮੈਂਟ ਨੂੰ ਜਿਹੜਾ ਉਹ lobby ਕਰਦਾ ਉਹਨਾਂ ਨੂੰ ਜਿਹੜਾ ਹੈਗਾ ਇੱਕ ਰਜਿਸਟਰੀ ਬਣਾਈ ਜਾਏਗੀ ਜਿਹੜਾ ਉਹਨਾਂ ਨੂੰ ਆਪਣੇ ਆਪ ਨੂੰ ਰਜਿਸਟਰ ਕਰਨਾ ਪਊ ਔਰ ਤੀਸਰੀ ਗੱਲ ਇਹ ਹੈ ਕਿ ਇਸ ਲਈ ਜਿਹੜੀ ਕੈਨੇਡੀਅਨ ਇੰਟੈਲੀਜੈਂਸ ਏਜੰਸੀ ਸਾਡੀ ਸੀਸ ਹੈਗੇ ਨੇ ਉਹ ਸਿਰਫ ਤੇ ਸਿਰਫ ਫੈਡਰਲ ਦੇ ਨਾਲ ਹੀ ਉਹਨਾਂ ਦਾ ਤੱਲਕ ਹੈਗਾ ਜਿਹੜਾ ਫੈਡਰਲ ਗਵਰਨਮੈਂਟ ਨਾਲ ਔਰ ਕਈ ਵਾਰ ਜਿਹੜੀਆਂ ਨੇ ਜਿਹੜੇ ਮੋਸਟਲੀ ਹੁਣ ਦੇਖੋ ਚਾਰਜ ਜਿਹੜੇ ਲੇ ਕਰਦੀਆਂ ਉਹ ਇੱਥੇ ਸੂਬੇ ਦੀਆਂ ਸਰਕਾਰਾਂ ਜਿਹੜੇ ਉਹਨਾਂ ਦੇ ਵੱਸ ਹੈਗਾ ਉਹ ਕਰਦੀਆਂ ਸੋ ਕਈ ਵਾਰ ਉਹ ਵੀ ਜਿਹੜੇ ਪ੍ਰੀਮੀਅਰਸ ਨੇ ਉਹਨਾਂ ਨੂੰ ਵੀ ਇਨਫੋਰਮੇਸ਼ਨ ਦੀ ਲੋੜ ਪੈਂਦੀ ਪਰ ਅੰਡਰ ਦੀ ਜਿਹੜਾ ਹੁਣ ਇਸ ਵੇਲੇ ਐਕਟ ਹੈਗਾ ਉਹ ਸ਼ੇਅਰ ਨਹੀਂ ਕਰ ਸਕਦੇ ਇਨਫੋਰਮੇਸ਼ਨ ਤਾਂ ਕਿ ਉਹ ਜਿਹੜੀ ਇਨਫੋਰਮੇਸ਼ਨ ਹੋਊਗੀ ਉਹ ਲੋਕਲ ਲੈਵਲ ਤੇ ਵੀ ਅੱਜ ਕੱਲ ਪੁਲਿਸ ਲਾ ਲੋ ਆਪਣੇ ਲੋਕਲ ਲੈਵਲ ਤੇ ਪੁਲਿਸ ਫੋਰਸ ਜਾਈਆਂ ਉਹਦੇ ਵਿੱਚ ਵੀ ਸਰਦਾਰ ਪਾਲ ਸਿੰਘ ਜੀ ਕੀ ਹੈਗਾ ਕਿ ਬਾਹਲੀਆਂ ਫੋਰਸ ਸੇ ਜਿਹੜੀਆਂ ਹੈਗੀਆਂ ਉਹ ਇਨਟਰੂਡ ਕਰਨ ਦੀ ਕੋਸ਼ਿਸ਼ ਕਰਦੀਆਂ ਕਹਿੰਦਾ ਪੋਲੀਟਿਕਲ ਢਾਂਚੇ ਚ ਹੀ ਨਹੀਂ ਇਨਫੈਕਟ ਸਾਡੇ ਹਰ ਆਰਡਰ ਆਫ ਗਵਰਨਮੈਂਟ ਸੇ ਔਰ ਸਾਡੀਆਂ ਜਿਹੜੀਆਂ ਲਾਰਨ ਫੋਰਸ ਮਿਲਟਰੀ ਏਜੰਸੀਜ਼ ਨੇ ਉਹਨਾਂ ਦੇ ਵਿੱਚ ਵੀ ਉਹ ਕੋਸ਼ਿਸ਼ ਕਰਨਗੇ ਜਾਂ ਕਰਦੇ ਆ ਉਹ ਉਹ ਕੁਝ ਪੈਟ ਕਰਦੀ ਤਾਂ ਕਿ ਜਿਹੜੇ ਸਾਰੇ ਟੂਲਸ ਹੈਗੇ ਨੇ ਉਹ ਪ੍ਰੋਵਾਈਡ ਕੀਤੇ ਜਾਣ ਸੋ ਇਹ ਜਿਹੜੀ ਚੀਜ਼ ਹੈਗੀ ਤਾਂ ਕਿ ਜਿਹੜੀ ਬਾਹਰਲੀ ਦਖਲਅੰਦਾਜ਼ੀ ਹੈਗੀ ਆ ਉਹ ਬੰਧ ਹੋਵੇ ਅਤੇ ਸਾਡੇ ਜਿਹੜੇ ਕੈਨੇਡੀਅਨ ਸਿਟੀਜ਼ਨਸ ਨੇ ਉਹ ਸੇਫ ਹੋਣ ਆਮ ਲੋਕਾਂ ਦੇ ਉੱਤੇ ਇਸ ਜਿਹੜਾ ਕਾਨੂੰਨ ਬਣਨ ਜਾ ਰਿਹਾ ਬਿਲ ਪਾਸ ਇਹ ਕਿਵੇਂ ਪ੍ਰਭਾਵਿਤ ਕਰੇਗਾ ਦੇਖੋ ਆਮ ਲੋਕ ਐਸਪਲੇ ਡਰੇ ਹੋਏ ਸੀ ਦੇਖੋ ਨਾ ਨੈਚੁਰਲੀ ਜਦੋਂ ਇੱਕ ਪਹਿਲੀ ਵਾਰ ਇਹ ਹਿਸਟਰੀ ਚ ਹੋਇਆ ਹੋਵੇ ਕਿ ਜਿਹੜੀਆਂ ਨੇ ਜਿਹਦੇ ਵਿੱਚ ਅਲੈਗੇਸ਼ਨਸ ਹੋਣ ਕਿ ਇਨਫਰਮੇਸ਼ਨ ਹੈਗੀ ਕਿ ਫੋਰਨ ਗਵਰਨਮੈਂਟ ਜਿਹੜੀਆਂ ਨੇ ਉਹ ਇੱਥੇ ਆ ਕੇ ਕਿਲਿੰਗ ਵੀ ਕਰ ਸਕਦੀਆਂ ਨੇ ਜਿਹੜੇ ਕੈਨੇਡੀਅਨ ਸਿਟੀਜ਼ਨ ਦੀ ਸੋ ਹੋਰ ਵੀ ਕੈਨੇਡੀਅਨ ਜਿਹੜੇ ਨੇ ਉਹਨਾਂ ਨੂੰ ਖਤਰਾ ਸੀ ਤੁਸੀਂ ਦੇਖਿਆ ਹੋਣਾ ਯੂ ਐਸ ਦੇ ਵਿੱਚ ਵੀ ਸਿਮਿਲਰ ਸਰਕਮਸਟਾਂਸਸ ਹੈਗੇ ਆ ਉਹਦੇ ਵਿੱਚ ਕੀ ਹੈਗਾ ਕਿ ਮੇਕ ਸ਼ੋਰ ਕਰਨਾ ਕਿ ਸਾਡੇ ਕੈਨੇਡੀਅਨਸ ਤੇ ਸਾਡੀਆਂ ਕੈਨੇਡੀਅਨ ਇੰਸਟੀਟਿਊਸ਼ਨ ਜਿਹੜੀਆਂ ਉਹਨਾਂ ਦੀ ਸੋਵਰਨਟੀ ਕ੍ਰੈਡੀਅਨਸ ਦੀ ਸੇਫਟੀ ਜਿਹੜੀ ਆ ਉਹ ਜਿਹੜੀ ਹੈਗੀ ਸਾਡੇ ਲਈ ਪਹਿਲਾ ਨੰਬਰ ਆ ਅਸੀਂ ਉਹਨੂੰ ਪ੍ਰੋਟੈਕਟ ਕਰਨਾ ਉਹ ਸਾਡੀ ਜਿਹੜੀ ਹੈਗੀ ਉਹ ਪਹਿਲੀ ਜ਼ਿੰਮੇਵਾਰੀ ਉਹਨੂੰ ਅਸੀਂ ਤਾਂ ਕਿ ਕ੍ਰੈਡੀਅਨ ਸੇਫ ਫੀਲ ਕਰ ਸਕਣ ਔਰ ਸਾਡੀਆਂ ਕ੍ਰੈਡੀਅਨ ਇੰਸਟੀਟਿਊਸ਼ਨ ਜਿਹੜੀਆਂ ਨੇ ਉਹ ਸੋਵਰਨ ਰਹਿ ਕੇ ਫੋਰਨ ਜਿਹੜੀ ਇੰਟਰਫੀਅਰੈਂਸ ਆ ਉਹ ਤੋਂ ਰਹਿਤ ਰਹਿਣ ਲਾਸਟ ਮਿਚ ਜਦੋਂ ਇਹ ਕੰਮ ਭਾਈ ਹਰਦੀਪ ਸਿੰਘ ਮੇਜਰ ਦਾ ਕਤਲ ਹੁੰਦਾ ਉਸ ਤੋਂ ਬਾਅਦ ਤੁਸੀਂ ਬਹੁਤ ਜ਼ਿਆਦਾ ਇਸ ਉੱਤੇ ਵਰਕਆਊਟ ਕਰਦੇ ਹੋ ਸੰਗਤਾਂ ਵਿੱਚ ਵੀ ਵਿਚਰਦੇ ਹੋ ਇਹ ਹੁਣ ਕਾਨੂੰਨ ਤੱਕ ਤੁਸੀਂ ਲੈ ਆਏ ਹੋ ਸਾਰੀ ਕਲੀ ਨੂੰ ਕਿਸੇ ਕੇਸ ਦੀ ਕਿਸੇ ਸਰਕਾਰ ਵੱਲੋਂ ਤੁਹਾਡੇ ਨਾਲ ਕੋਈ ਲਾਪਤਾ ਹੋਇਆ ਵੀ ਇਸ ਸੰਬੰਧੀ ਤੁਹਾਨੂੰ ਰੋਕਣ ਲਈ ਜਾਂ ਕੋਈ ਕਿਸੇ ਤਰੀਕੇ ਦੀ ਤੁਹਾਡੇ ਉੱਤੇ ਕੋਈ ਪ੍ਰਭਾਵ ਪਾਇਆ ਗਿਆ ਹੋਵੇ ਨਹੀਂ ਦੇਖੋ ਮੇਰੇ ਤੇ ਤਾਂ ਨਹੀਂ ਪ੍ਰਭਾਵ ਪਾਇਆ ਗਿਆ ਪਰ ਕੁਝ ਲੋਕ ਜਿਹੜੇ ਨੇ ਅ ਉਹ ਉਹ ਟ੍ਰੋਲਸ ਹੈਗੇ ਨੇ ਬੱਖੋ ਬਕਰੀਆਂ ਸਰਕਾਰਾਂ ਦੇ ਉਹ ਹਮੇਸ਼ਾ ਕੋਸ਼ਿਸ਼ ਕਰਦੇ ਨੇ ਕਿ ਉਹ ਡਿਸਕਰੇਜ ਕਰਦੇ ਆ ਉਹ ਮੀਡੀਏ ਤੇ ਆ ਕੇ ਤੁਹਾਨੂੰ ਨੈਗੇਟਿਵ ਕਮੈਂਟਸ ਲਿਖਣਗੇ ਔਰ ਜਾਂ ਜਿਹੜਾ ਹੈਗਾ ਕੋਈ ਨਾ ਕੋਈ ਉਹ ਹੋਰ ਉਹਨਾਂ ਦਾ ਚਿਹਤਾ ਜਿਹੜਾ ਹੋਊਗਾ ਇਸ ਦੇਸ਼ ਦੇ ਵਿੱਚ ਉਹ ਜਿਹੜਾ ਸੀਗਾ ਉਹ ਇਹਦੀ اپੋਜੀਸ਼ਨ ਕਰਦਾ ਸੀ ਔਰ ਬਹੁਤ ਸਾਰੀਆਂ ਉਹ ਆਪ ਦੇ ਸੈਲ ਯੂਜ਼ ਕਰਦੇ ਸੀ ਬਾਹਲੀ ਸਰਕਾਰਾਂ ਤਾਂ ਕਿ ਜਿਹੜੇ ਐਮਪੀਜ਼ ਨੇ ਉਹਨਾਂ ਨੂੰ ਜਿਹੜਾ ਉਹ ਕਿਹਾ ਜਾਵੇ ਵੀ ਇਹ ਜਿਹੜਾ ਬਿਲ ਹੈਗਾ ਇਹ ਮੋਸ਼ਨ ਹੈਗਾ ਇਹਦੀ سپورਟ ਨਾ ਕਰੋ ਇਹਨੂੰ ਪਾਸ ਨਹੀਂ ਹੋਣਾ ਚਾਹੀਦਾ ਔਰ ਇਹਨੂੰ ਕਯੂਮਨਲ ਤਰੀਕੇ ਦੇ ਨਾਲ ਪੇਸ਼ ਕੀਤਾ ਜਿਹੜਾ ਸੀ ਉਹ ਜਾ ਰਿਹਾ ਸੀ ਉਸ ਨੂੰ ਜਿਹੜਾ ਸੀਗਾ ਠੱਲ ਪਾਉਣ ਲਈ ਲੋਕਾਂ ਜਿਹੜੇ ਕਿ ਇੱਥੇ ਦੇ ਪੋਲੀਟੀਸ਼ੀਅਨ ਹੈਗੇ ਉਹਦੇ ਵਿੱਚ ਇੱਕ ਚੀਜ਼ ਜ਼ਰੂਰ ਵਧੀਆ ਹੋਈ ਕਿ 326 ਮੈਂਬਰ ਜਿਹੜੇ ਪਾਰਲੀਮੈਂਟ ਜਿਨ੍ਹਾਂ ਨੇ ਵੋਟ ਪਾਈ ਉਹਨਾਂ ਚੋਂ ਇੱਕ ਨੇ ਵੀ ਜਿਹੜੀ ਵੋਟ ਆ ਉਹ ਇਹਦੇ ਆਲਟ ਨਹੀਂ ਪਾਈ ਸਾਰੇ ਨੇ ਇਹਦੇ ਹੱਕ ਦੇ ਵਿੱਚ ਵੋਟ ਪਾਈ ਸੋ ਜਦੋਂ ਮੋਸ਼ਨ ਪਾਸ ਹੋਇਆ ਤਾਂ 326 0 ਦੇ ਜਿਹੜਾ ਸੀਗਾ ਪਾਰਕ ਦੇ ਨਾਲ ਜਿਹੜਾ ਸੀ ਇਹ ਪਾਰਲੀਮੈਂਟ ਨੇ ਜਿਹੜੀ ਸੀ ਇਹਨੂੰ ਮਾਨਤਾ ਜਿਹੜੀ ਸੀ ਉਹ ਦਿੱਤੀ ਕੋਈ ਲਾਸਟ ਵਿੱਚ ਤੁਸੀਂ ਕੋਈ ਖਾਸ ਗੱਲ ਕਹਿਣਾ ਚਾਹੋ ਨਹੀਂ ਪਹਿਲੀ ਗੱਲ ਤਾਂ ਮੈਂ ਤੁਹਾਡਾ ਸਰਦਾਰ ਹਰਪਾਲ ਸਿੰਘ ਜੀ ਤੁਹਾਡਾ ਧੰਨਵਾਦ ਕਰਦਾ ਔਰ ਪੰਜਾਬੀ ਲੋਕ ਚੈਨਲ ਦਾ ਔਰ ਤੁਹਾਡੇ ਦਰਸ਼ਕਾਂ ਦਾ ਵੀ ਕਿਉਂ ਕਿਉਂਕਿ ਸਾਨੂੰ ਉਹ ਲੋਕ ਆ ਚਾਹੀਦੇ ਨੇ ਜਿਹੜੇ ਜਿਹੜੇ ਜਸਟਿਸ ਦੀ ਪੀਸ ਦੀ ਜਿਹੜੀ ਹੈਗੀ ਆ ਇਕਵੈਲਟੀ ਦੀ ਗੱਲ ਜਿਹੜੀ ਆ ਉਹ ਕਰ ਸਕਣ ਕਿਉਂ ਕਿਉਂਕਿ ਇਹਦੇ ਲਈ ਬੜੀ ਜ਼ਰੂਰਤ ਚਾਹੀਦੀ ਹੈ ਕਿਉਂਕਿ ਜਿਸ ਤਰ੍ਹਾਂ ਕਿਉਂਕਿ ਛੋਟੀ ਗੱਲ ਨਹੀਂ ਕਿਉਂਕਿ ਅੱਜ ਕੱਲ੍ਹ ਵੱਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਜਿਹੜੇ ਦਵਾ ਸਿੱਧੇ ਸਿੱਧੇ ਤਰੀਕੇ ਨਾਲ ਪਾਉਂਦੀਆਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਜਿਹੜੀ ਹੈਗੀ ਆ ਆਵਾਜ਼ ਬੁਲੰਦ ਕਰਦੇ ਰਹਿੰਦੇ ਹੋ ਤੇ ਕਰਦੇ ਰਹੋ ਬਹੁਤ ਧੰਨਵਾਦੀ ਚੱਲਦੇ ਚੱਲੋ ਵਾਈਗਡ ਜੀ ਦਾ ਖਾਲਸਾ ਵਾਈਗਡ ਜੀ